ਤੋਂ ਜਿਹੜਾ ਹੈ ਓਟ ਆਸਰਾ ਲੈ ਕੇ ਹਲਕਾ ਵਿਧਾਇਕ ਤੇ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ Kuldeep Singh Dhaliwal ਨੇ ਨਸ਼ਾ ਮੁਕਤੀ ਯਾਤਰਾ ਦਾ ਆਗਾਜ਼ ਕੀਤਾ ਹੈ। ਇਸ ਮੌਕੇ ਤੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ, ਡਿਫੈਂਸ ਕਮੇਟੀ ਮੈਂਬਰ, ਪੰਚਾਂ, ਸਰਪੰਚਾਂ ਤੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ। ਨਸ਼ਿਆਂ ਦੇ ਵਿਰੁੱਧ ਸਾਮੂਹਿਕ ਸਹੁੰ ਖਵਾ ਕੇ ਨਸ਼ਾ ਮੁਕਤੀ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ ਹੈ।
ਉਹਨਾਂ ਦੇ ਗੁਰੂ ਘਰ ਤੋਂ ਇਹ ਸ਼ੁਰੂ ਕੀਤੀ ਹੈ। ਪਹਿਲੀ ਮੀਟਿੰਗ ਜਿਹੜੀ, ਪਹਿਲੀ ਓਥ ਜਿਹੜੀ ਹੈ Gaggomahal ਦੇ ਵਿੱਚ ਚੁਕਾਈ ਹੈ। ਇਸ ਵੇਲੇ ਆਪਾਂ ਲੌਂਗੋਮਾਲ ਪਿੰਡ ਦੇ ਵਿੱਚ ਹੈ ਔਰ ਇਹ ਤੋਂ ਬਾਅਦ ਅਸੀਂ ਅੱਬੂ ਸ਼ਹਿਰ ਪਿੰਡ ਦੇ ਵਿੱਚ ਜਾਣਾ। ਰੋਜ਼ ਦੇ 3 ਪਿੰਡ ਹਰ MLA, ਹਰ ਮੰਤਰੀ ਨੇ ਜਿਹੜੇ ਕਰਨੇ ਆ। ਅਸੀਂ 50 ਦਿਨਾਂ ਦੇ ਵਿੱਚ ਆਪਣਾ ਹਲਕਾ ਜਿਹੜਾ ਉਹ ਪੂਰਾ ਕਵਰ ਕਰਾਂਗੇ, ਹਰ ਪਿੰਡ ਦੇ ਵਿੱਚ ਜਾਵਾਂਗੇ। ਔਰ ਨਸ਼ੇ ਲਈ ਜਿੰਨੀ ਪਹਿਲੀ ਮਾਰਚ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀਗੀ, ਹੁਣ ਤੱਕ ਸਾਨੂੰ ਬਹੁਤ ਜ਼ਬਰਦਸਤ ਰਿਸਪੌਂਸ ਜਿਹੜਾ ਮਿਲਿਆ। ਪਰ ਅਸੀਂ ਸਮਝਦੇ ਹਾਂ ਕਿ ਜੇ ਪੂਰਨ ਤੌਰ ਤੇ ਨਸ਼ਾ ਮੁਕਤੀ ਕਰਨੀ ਹੈ ਤੇ ਪਿੰਡਾਂ ਦੇ ਲੋਕ, ਪੰਜਾਬ ਦੇ ਲੋਕਾਂ ਨੂੰ ਜਿਹੜਾ ਨਾਲ ਲਿਆ ਜਾਵੇ, ਉਹਦੇ ਕਰਕੇ ਅੱਜ ਅਸੀਂ ਇਹ ਨਸ਼ਾ ਮੁਕਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ। ਸੋ ਬਹੁਤ ਵਧੀਆ, ਤੁਸੀਂ ਦੇਖਿਆ ਛੋਟੇ ਛੋਟੇ ਪਿੰਡ ਨੇ ਤੇ ਕਿੰਨੇ ਲੋਕ ਜਿਹੜੇ, ਕਿੰਨੇ ਸਾਡੇ ਭੈਣ ਭਰਾ, ਮਾਵਾਂ ਸਾਡੀਆਂ ਆਈਆਂ। ਇਹ ਇੱਕ ਸਬੂਤ ਹੈ ਕਿ ਸਾਰੇ ਲੋਕ ਨਸ਼ੇ ਜਿਹੜੇ ਆ ਉਹ ਖਤਮ ਕਰਨਾ ਚਾਹੁੰਦੇ ਆ ਔਰ ਅਜਨਾਲੇ ਦੀ ਧਰਤੀ ਦੇ ਉੱਤੋਂ ਨਸ਼ਾ ਖਤਮ ਕਰਾਂਗੇ। ਅਜਨਾਲੇ ਦੀ ਧਰਤੀ ਦੇ ਉੱਤੇ ਜਿਹੜਾ ਬੰਦਾ ਨਸ਼ਾ ਵੇਚੂਗਾ, ਚਾਹੇ ਉਹ ਸ਼ਰਾਬ ਦਾ ਨਸ਼ਾ ਹੈ, ਸਮੈਕ ਦਾ, ਹੀਰੋਇਨ ਦਾ, ਫੀਮ ਦਾ, ਕਿਸੇ ਵੀ ਕਿਸਮ ਦਾ ਨਸ਼ਾ, ਉਸ ਬੰਦੇ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਕਰਾਂਗੇ।
ਅੱਜ ਵੱਡੀ ਕਾਮਯਾਬੀ ਆ ਰਹੀਆਂ ਨੇ, ਕੁਝ ਅਜੇ ਕਾਲੀਆਂ ਭੇਡਾਂ ਜੇ ਮਹਿਕਮੇ 'ਚ ਵੀ ਹੈਗੀਆਂ, ਸਰਕਾਰੀ ਮਹਿਕਮੇ 'ਚ ਵੀ ਹੈਗੀਆਂ, ਉਹਨਾਂ ਖਿਲਾਫ ਕਿਵੇਂ
ਸਰ, ਅੱਜ ਵੀ ਤੁਸੀਂ ਦੇਖਿਆ ਕਿ DSP ਨੂੰ ਗ੍ਰਿਫਤਾਰ ਕੀਤਾ। CM ਸਾਹਿਬ ਨੇ ਬੜੀ ਸਖਤ ਹਦਾਇਤ ਕੀਤੀ ਹੈ। ਇਹ ਸਾਰੇ ਲੋਕ ਨਹੀਂ ਹੁੰਦੇ, ਕੋਈ ਕੋਈ ਬੰਦਾ ਇੱਦਾਂ ਦਾ ਜਿਹੜਾ ਉਹ ਮਿਲ ਜਾਂਦਾ ਆਪਾਂ ਨੂੰ, ਪਰ ਨਸ਼ਿਆਂ ਦੇ ਮਾਮਲੇ 'ਚ CM ਸਾਹਿਬ ਦੀ ਸਖਤ ਹਦਾਇਤ ਹੈ ਕਿ ਜਿਹੜਾ ਵੀ ਬੰਦਾ ਇਨਵੋਲਵ ਹੋ, ਚਾਹੇ ਕੋਈ ਸਾਡਾ MLA ਹੋਵੇ, ਮੰਤਰੀ ਹੋਵੇ, ਸਾਡਾ ਕੋਈ ਪੁਲਿਸ ਅਫਸਰ ਹੋਵੇ, ਸਾਡਾ ਕੋਈ ਥਾਣੇਦਾਰ ਹੋਵੇ, ਕੋਈ ਵੀ ਹੋਵੇ, ਹਰ ਇੱਕ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਹੋਵੇ।
ਅੱਜ 85 ਕਿਲੋ ਦੀ ਰਿਕਵਰੀ ਹੋਈ ਹੈ ਵੱਡੀ।
ਅੱਜ ਬਹੁਤ ਵੱਡੀ 85 ਕਿਲੋ ਦੀ ਰਿਕਵਰੀ ਮੂੰਹ ਨਾਲ ਕਹਿਣੀ ਹੁੰਦੀ ਆ। ਇਹਦਾ ਮਤਲਬ ਇਹ ਹੈ ਕਿ ਹੁਣ ਅਸੀਂ ਲਗਭਗ ਨੇੜੇ ਤੇੜੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਕਰ ਦੇ।
ਵਿਰੋਧੀ ਸਵਾਲ ਵੀ ਚੁੱਕਦੇ ਆ ਜੀ ਨਸ਼ਿਆਂ ਨੂੰ ਲੈ ਕੇ।
ਕਿਹੜੇ ਵਿਰੋਧੀ?
ਕਈ ਪਾਰਟੀ, ਵਿਰੋਧੀ ਪਾਰਟੀਆਂ ਸਵਾਲ ਚੁੱਕਦੀਆਂ।
ਕਿਹੜੀ ਵਿਰੋਧੀ ਪਾਰਟੀ ਦੱਸ ਨਾ?
ਅਕਾਲੀ, ਕਾਂਗਰਸੀ, ਬੀਜੇਪੀ।
ਅਕਾਲੀ ਕੌਣ ਚੁੱਕਦਾ? ਮਜੀਠੀਆ ਕੋਲ ਕੋਈ ਲਓ, ਉਹ ਉਹਨਾਂ ਦੇ ਨਸ਼ੇ ਲਿਆਂਦੇ ਆ, ਉਹਨਾਂ ਨੇ ਬੰਦ ਥੋੜੇ ਕੀਤੇ ਆ। ਅਸੀਂ ਨਸ਼ੇ ਬੰਦ ਕਰ ਰਹੇ, ਅਸੀਂ ਨਸ਼ੇ ਢਾਹ ਰਹੇ। ਜੇ ਪਾਰਟੀਆਂ ਚੰਗੀਆਂ ਹੁੰਦੀਆਂ ਤਾਂ ਪਿਛਲੇ 25 ਸਾਲ 'ਚ ਜਿਹੜਾ ਗੰਦ ਪਿਆ ਉਹ ਗੰਦ ਨਹੀਂ ਪੈਣਾ। ਅਸੀਂ ਤੇ ਉਸ ਗੰਦ ਨੂੰ ਹੁਣ ਮਾਨ ਸਾਹਿਬ ਦੀ ਅਗਵਾਈ ਦੇ ਜਿਹੜਾ ਪੰਜਾਬ ਤੋਂ ਸਾਫ਼ ਕਰ ਰਹੇ।
ਕੀ ਲੱਗਦਾ ਉਹਨਾਂ ਦੀ ਦੇਣੀ ਆ ਨਸ਼ੇ ਸਾਰੇ?